ਸੈਸ਼ਨ ਵਿੱਚ ਕਿੰਨੇ ਦਿਨ ਦਾ ਹੋਏਗਾ, ਕੀ ਹਿਸਾਬ ਕਿਤਾਬ ਰਹੇਗਾ?
ਅ, ਦੇਖੋ, ਅ, ਜਦੋਂ ਸੈਸ਼ਨ ਨਵੀਂ ਜਗ੍ਹਾ ਕਰਨਾ ਹੁੰਦਾ ਤਾਂ ਪ੍ਰੋ- ਪ੍ਰੋਰੋਗ ਕਰਨਾ ਪੈਂਦਾ ਹੈ। ਸੋ ਅੱਜ ਉਹ ਸੈਸ਼ਨ ਪ੍ਰੋਰੋਗ ਕਰਨ ਵਾਸਤੇ ਕਮਿਊਨੀਕੇਸ਼ਨ ਮਾਨਯੋਗ ਗਵਰਨਰ ਸਾਹਿਬ ਨੂੰ ਭੇਜਤੀ ਗਈ ਹੈ ਔਰ ਅ, ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਜਿਹੜੀ ਲਾਸਾਨੀ ਸ਼ਹਾਦਤ ਹੈ, ਦੁਨੀਆ ਦੇ ਵਿੱਚ ਇਸ ਤਰ੍ਹਾਂ ਦੀ ਸ਼ਹਾਦਤ ਹੀ ਨਹੀਂ ਹੋਈ ਕਿ ਕਿਸੇ ਹੋਰ ਅਕੀਦੇ ਦੇ ਖਾਤਰ ਜਿਹੜਾ ਮਕਤੂਲ ਕਾਤਲ ਕੋਲ ਗਿਆ ਹੋਵੇ। ਆਮ ਤੌਰ ਤੇ ਕਾਤਲ ਮਕਤੂਲ ਕੋਲ ਆਉਂਦਾ ਹੈ, ਮਕਤੂਲ ਕਾਤਲ ਕੋਲ ਗਿਆ ਹੋਵੇ ਔਰ ਕਿਸੇ ਹੋਰ ਅਕੀਦੇ ਅ, ਦੀ ਸਲਾਮਤੀ ਲਈ, ਇਨਸਾਨੀਅਤ ਦੇ ਲਈ, ਮਨੁੱਖੀ ਅਧਿਕਾਰਾਂ ਦੀ ਰਾਖੀ ਦੇ ਲਈ ਉਹ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹਾਦਤ ਹੈ। ਉਹਨੂੰ ਅ, ਉਸ ਸ਼ਹਾਦਤ, ਉਸ ਪਾਵਨ ਸ਼ਹਾਦਤ ਨੂੰ ਦੁਨੀਆ ਦੇ ਵਿੱਚ ਪਹੁੰਚਾਉਣ ਦੇ ਲਈ ਪੰਜਾਬ ਸਰਕਾਰ ਵੱਲੋਂ ਇੱਕ ਵਿਲੱਖਣ ਜਿਹੜਾ ਵੱਖਰਾ ਉ- ਉਪਰਾਲਾ ਕੀਤਾ ਜਾ ਰਿਹਾ, ਜਿੱਥੇ ਅ, ਸਾਰੀਆਂ ਸੰਸਥਾਵਾਂ, ਅ, ਧਾਰਮਿਕ ਸਮਾਜਿਕ ਸੰਸਥਾਵਾਂ ਇਸ ਅਮ, ਬਹੁਤ ਵੱਡੇ ਅ, ਮੌਕੇ ਨੂੰ ਦੁਨੀਆ ਦੇ ਵਿੱਚ ਸੁਨੇਹੇ ਨੂੰ ਪਹੁੰਚਾਉਣ ਵਾਸਤੇ ਆਪਦੇ ਆਪਦੇ ਤੌਰ ਤੇ ਤਰੱਦਦ ਕਰ ਰਹੇ। ਉੱਥੇ ਪੰਜਾਬ ਸਰਕਾਰ ਨੇ ਵੀ ਫੈਸਲਾ ਲਿਆ ਕਿ ਸ਼੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਇੱਕ ਸਪੈਸ਼ਲ ਸੈਸ਼ਨ ਸੱਦਿਆ ਜਾਵੇ। ਸੋ ਉਹਦੇ ਲਈ ਤਿਆਰੀਆਂ ਅ, ਸ਼ੁਰੂ ਹੋ ਗਈਆਂ। ਸੋ ਇਹ- ਇਹ ਸੈਸ਼ਨ ਕੀਤਾ ਜਾਏਗਾ ਔਰ ਇਹ ਲਾਸਾਨੀ ਹੋਏਗਾ। ਦੁਨੀਆ ਦੇ ਵਿੱਚ ਅ, ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਜਿਹੜੀ ਸ਼ਹਾਦਤ ਹੈ, ਜਿਹੜੀ ਕਿ ਸਭੇ ਸਾਂਝੇਵਾਲ ਸਦਾਇਨ ਦੇ ਅ, ਲਈ ਅ, ਕੀਤੀ ਗਈ ਸੀ, ਇੱਕ ਵਿਲੱਖਣ ਸੁਨੇਹਾ ਸੀ ਜਿਹੜਾ ਉਹ ਪਹੁੰਚਾਉਣ ਦੇ ਵਿੱਚ ਇਹ ਮਦਦਗਾਰ ਹੋਏਗਾ।
ਸਾਡੇ ਕਈ ਅ, ਪੰਜਾਬੀ ਭਰਾ ਭੈਣ ਜਿਹੜੇ ਆਉਣਾ ਚਾਹੁੰਦੇ ਨੇ ਵੀ ਡਾਕੂਮੈਂਟ ਪੂਰੇ ਨਹੀਂ ਹਨ, ਉਹਨਾਂ ਨੂੰ ਉੱਥੇ ਠੱਗਮਾਰੀ ਹੋ ਰਹੀ ਹੈ, ਕਿਵੇਂ ਹੋ ਰਿਹਾ ਤੇ ਕਿਸ ਤਰੀਕੇ ਤੁਸੀਂ ਇਹ, ਅ, ਵਿਦੇਸ਼ ਮੰਤਰਾਲੇ ਨੂੰ ਲਿਖੋਗੇ?
ਅ, ਦੇਖੋ ਜੀ, ਅ, ਅਮਰੀਕਾ ਦੇ ਵਿੱਚ ਅੱਜ ਕੱਲ੍ਹ ਬੜੀ ਸਖਤੀ ਕੀਤੀ ਹੋਈ ਹੈ ਔਰ ਜਿਹੜੇ ਅ, ਉੱਥੇ ਲੋਕ ਹਿੰਦੁਸਤਾਨ ਤੋਂ ਜਾਂ ਬਾਹਰਲੇ ਦੇਸ਼ਾਂ ਤੋਂ ਉੱਥੇ ਗਏ ਹੋਏ ਆ ਔਰ ਉਹਨਾਂ ਕੋਲ ਵੈਲਿਡ ਡਾਕੂਮੈਂਟ ਨਹੀਂ ਹੈ, ਤਾਂ ਉਹਨਾਂ ਨੂੰ ਵਾਪਸ ਆਉਣ ਵਾਸਤੇ ਸੈਲਫ ਡਿਪੋਰਟੇਸ਼ਨ ਵਾਸਤੇ, ਇੱਕ ਤਾਂ ਆਈਸ ਡਿਪੋਰਟੇਸ਼ਨ ਕਰਦੀ, ਸੈਲਫ ਡਿਪੋਰਟੇਸ਼ਨ ਹੈ, ਉਹਦੇ ਵਾਸਤੇ ਇੱਕ ਐਮਰਜੈਂਸੀ ਸਰਟੀਫਿਕੇਟ ਚਾਹੀਦਾ ਹੁੰਦਾ ਔਰ ਉਹਦੇ ਲਈ ਅ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਦਾ ਕੋਈ ਆਧਾਰ ਕਾਰਡ, ਕੋਈ ਆਪਦਾ ਸਕੂਲ ਦਾ ਸਰਟੀਫਿਕੇਟ, ਕੋਈ ਡਰਾਈਵਿੰਗ ਲਾਇਸੈਂਸ, ਕੋਈ ਵੀ ਵੈਲਿਡ ਜਿਹੜੀ ਹੈ ਉਹਨਾਂ ਦਾ ਡਾਕੂਮੈਂਟ ਲੈ ਕੇ ਉਹ ਸਿੱਧਾ ਕੌਂਸਲੇਟ ਜਾਣ, ਐਮਬੈਸੀ ਜਾਣ ਤੇ ਉਹਨਾਂ ਨੂੰ ਉੱਥੋਂ ਬਿਨਾਂ ਕਿਸੇ ਅ, ਵਾਧੂ ਖਰਚੇ ਦੇ ਉਹ ਐਮਰਜੈਂਸੀ ਸਰਟੀਫਿਕੇਟ ਸੇਮ ਡੇ ਦਿੱਤਾ ਜਾਏਗਾ। ਔਰ ਮੇਰੇ ਅ, ਧਿਆਨ 'ਚ ਆਇਆ ਵੀ ਕਈ ਲੋਕ ਉਹਨੂੰ ਵੀ ਐਫ ਐਸ 'ਚ ਭੇਜਦੇ ਆ, ਸਮਾਂ ਲੱਗਦਾ ਔਰ ਹਜ਼ਾਰ ਹਜ਼ਾਰ ਡਾਲਰ ਉੱਥੋਂ ਦਾ ਉਹ ਜਿਹੜਾ ਉਹ ਉਹਨਾਂ ਤੋਂ ਅ, ਲਿਆ ਵੀ ਜਾਂਦਾ। ਸੋ ਇਹ ਇਸ ਤਰ੍ਹਾਂ ਦੀ ਠੱਗੀ ਦਾ ਆਪਾਂ ਸ਼ਿਕਾਰ ਨਾ ਹੋਈਏ, ਕਿਉਂਕਿ ਧੱਕਾ ਬੜਾ ਹੋ ਰਿਹਾ ਉੱਥੇ ਅਮਰੀਕਾ ਦੇ ਵਿੱਚ। ਸੋ ਆਪਣੀ ਜਿਹੜੇ ਅ, ਵਿਦੇਸ਼ ਮੰਤਰਾਲੇ ਨੂੰ ਇਹਦੇ ਬਾਰੇ ਮੈਂ ਲਿਖਿਆ ਤਾਂ ਵਿਦੇਸ਼ ਮੰਤਰਾਲਾ ਵੀ ਇਹਦੇ ਬਾਰੇ ਅ, ਸਹੀ ਅ, ਜਿਹੜੀ ਹੈ ਜਾਣਕਾਰੀ ਲੋਕਾਂ ਨੂੰ ਦੇ ਰਿਹਾ।
ਇਹਦੇ ਨਾਲ ਸਾਢੇ ਤਿੰਨ ਸੌ ਸੈਸ਼ਨ ਵਿੱਚ ਕਿੰਨੇ ਦਿਨ ਦਾ ਹੋਏਗਾ, ਕੀ ਹਿਸਾਬ ਕਿਤਾਬ ਰਹੇਗਾ?
ਅ, ਦੇਖੋ, ਅ, ਜਦੋਂ ਸੈਸ਼ਨ ਨਵੀਂ ਜਗ੍ਹਾ ਕਰਨਾ ਹੁੰਦਾ ਤਾਂ ਪ੍ਰੋਰੋਗ ਕਰਨਾ ਪੈਂਦਾ। ਸੋ ਅੱਜ ਉਹ ਸੈਸ਼ਨ ਪ੍ਰੋਰੋਗ ਕਰਨ ਵਾਸਤੇ ਕਮਿਊਨੀਕੇਸ਼ਨ ਮਾਨਯੋਗ ਗਵਰਨਰ ਸਾਹਿਬ ਨੂੰ ਭੇਜਤੀ ਗਈ ਹੈ। ਔਰ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਜਿਹੜੀ ਲਾਸਾਨੀ ਸ਼ਹਾਦਤ ਹੈ, ਦੁਨੀਆ ਦੇ ਵਿੱਚ ਇਸ ਤਰ੍ਹਾਂ ਦੀ ਸ਼ਹਾਦਤ ਹੀ ਨਹੀਂ ਹੋਈ ਕਿ ਕਿਸੇ ਹੋਰ ਅਕੀਦੇ ਦੇ ਖਾਤਰ ਜਿਹੜਾ ਮਕਤੂਲ ਕਾਤਲ ਕੋਲ ਗਿਆ ਹੋਵੇ। ਆਮ ਤੌਰ ਤੇ ਕਾਤਲ ਮਕਤੂਲ ਕੋਲ ਆਉਂਦਾ ਹੈ, ਮਕਤੂਲ ਕਾਤਲ ਕੋਲ ਗਿਆ ਹੋਵੇ ਔਰ ਕਿਸੇ ਹੋਰ ਅਕੀਦੇ ਦੀ ਸਲਾਮਤੀ ਲਈ, ਇਨਸਾਨੀਅਤ ਦੇ ਲਈ, ਮਨੁੱਖੀ ਅਧਿਕਾਰਾਂ ਦੀ ਰਾਖੀ ਦੇ ਲਈ ਉਹ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹਾਦਤ ਹੈ। ਉਹਨੂੰ ਉਸ ਸ਼ਹਾਦਤ, ਉਸ ਪਾਵਨ ਸ਼ਹਾਦਤ ਨੂੰ ਦੁਨੀਆ ਦੇ ਵਿੱਚ ਪਹੁੰਚਾਉਣ ਦੇ ਲਈ ਪੰਜਾਬ ਸਰਕਾਰ ਵੱਲੋਂ ਇੱਕ ਵਿਲੱਖਣ ਜਿਹੜਾ ਵੱਖਰਾ ਉਪਰਾਲਾ ਕੀਤਾ ਜਾ ਰਿਹਾ, ਜਿੱਥੇ ਸਾਰੀਆਂ ਸੰਸਥਾਵਾਂ, ਧਾਰਮਿਕ ਸਮਾਜਿਕ ਸੰਸਥਾਵਾਂ ਇਸ ਬਹੁਤ ਵੱਡੇ ਮੌਕੇ ਨੂੰ ਦੁਨੀਆ ਦੇ ਵਿੱਚ ਸੁਨੇਹੇ ਨੂੰ ਪਹੁੰਚਾਉਣ ਵਾਸਤੇ ਆਪਦੇ ਆਪਦੇ ਤੌਰ ਤੇ ਤਰੱਦਦ ਕਰ ਰਹੇ। ਉੱਥੇ ਪੰਜਾਬ ਸਰਕਾਰ ਨੇ ਵੀ ਫੈਸਲਾ ਲਿਆ ਕਿ ਸ਼੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਇੱਕ ਸਪੈਸ਼ਲ ਸੈਸ਼ਨ ਸੱਦਿਆ ਜਾਵੇ। ਸੋ ਉਹਦੇ ਲਈ ਤਿਆਰੀਆਂ ਸ਼ੁਰੂ ਹੋ ਗਈਆਂ। ਸੋ ਇਹ ਸੈਸ਼ਨ ਕੀਤਾ ਜਾਏਗਾ ਔਰ ਇਹ ਲਾਸਾਨੀ ਹੋਏਗਾ। ਦੁਨੀਆ ਦੇ ਵਿੱਚ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਜਿਹੜੀ ਸ਼ਹਾਦਤ ਹੈ, ਜਿਹੜੀ ਕਿ ਸਭੇ ਸਾਂਝੇਵਾਲ ਸਦਾਇਨ ਦੇ ਲਈ ਕੀਤੀ ਗਈ ਸੀ, ਇੱਕ ਵਿਲੱਖਣ ਸੁਨੇਹਾ ਸੀ ਜਿਹੜਾ ਉਹ ਪਹੁੰਚਾਉਣ ਦੇ ਵਿੱਚ ਇਹ ਮਦਦਗਾਰ ਹੋਏਗਾ।
ਸਾਡੇ ਕਈ ਅ, ਪੰਜਾਬੀ ਭਰਾ ਭੈਣ ਜਿਹੜੇ ਆਉਣਾ ਚਾਹੁੰਦੇ ਨੇ ਵੀ ਇੱਥੇ ਡਾਕੂਮੈਂਟ ਪੂਰੇ ਨਹੀਂ ਹਨ, ਉਹਨਾਂ ਨੂੰ ਉੱਥੇ ਠੱਗਮਾਰੀ ਹੋ ਰਹੀ ਹੈ, ਕਿਵੇਂ ਹੋ ਰਿਹਾ ਤੇ ਕਿਸ ਤਰੀਕੇ ਤੁਸੀਂ ਇਹ, ਅ, ਵਿਦੇਸ਼ ਮੰਤਰਾਲੇ ਨੂੰ ਲਿਖੋਗੇ?
ਦੇਖੋ ਜੀ, ਅਮਰੀਕਾ ਦੇ ਵਿੱਚ ਅੱਜ ਕੱਲ੍ਹ ਬੜੀ ਸਖਤੀ ਕੀਤੀ ਹੋਈ ਹੈ ਔਰ ਜਿਹੜੇ ਉੱਥੇ ਲੋਕ ਹਿੰਦੁਸਤਾਨ ਤੋਂ ਜਾਂ ਬਾਹਰਲੇ ਦੇਸ਼ਾਂ ਤੋਂ ਉੱਥੇ ਗਏ ਹੋਏ ਆ ਔਰ ਉਹਨਾਂ ਕੋਲ ਵੈਲਿਡ ਡਾਕੂਮੈਂਟ ਨਹੀਂ ਹੈ, ਤਾਂ ਉਹਨਾਂ ਨੂੰ ਵਾਪਸ ਆਉਣ ਵਾਸਤੇ ਸੈਲਫ ਡਿਪੋਰਟੇਸ਼ਨ ਵਾਸਤੇ, ਇੱਕ ਤਾਂ ਆਈਸ ਡਿਪੋਰਟੇਸ਼ਨ ਕਰਦੀ, ਸੈਲਫ ਡਿਪੋਰਟੇਸ਼ਨ ਹੈ, ਉਹਦੇ ਵਾਸਤੇ ਇੱਕ ਐਮਰਜੈਂਸੀ ਸਰਟੀਫਿਕੇਟ ਚਾਹੀਦਾ ਹੁੰਦਾ। ਔਰ ਉਹਦੇ ਲਈ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਦਾ ਕੋਈ ਆਧਾਰ ਕਾਰਡ, ਕੋਈ ਆਪਦਾ ਸਕੂਲ ਦਾ ਸਰਟੀਫਿਕੇਟ, ਕੋਈ ਡਰਾਈਵਿੰਗ ਲਾਇਸੈਂਸ, ਕੋਈ ਵੀ ਵੈਲਿਡ ਜਿਹੜੀ ਹੈ ਉਹਨਾਂ ਦਾ ਡਾਕੂਮੈਂਟ ਲੈ ਕੇ ਉਹ ਸਿੱਧਾ ਕੌਂਸਲੇਟ ਜਾਣ, ਐਮਬੈਸੀ ਜਾਣ ਤੇ ਉਹਨਾਂ ਨੂੰ ਉੱਥੋਂ ਬਿਨਾਂ ਕਿਸੇ ਵਾਧੂ ਖਰਚੇ ਦੇ ਉਹ ਐਮਰਜੈਂਸੀ ਸਰਟੀਫਿਕੇਟ ਸੇਮ ਡੇ ਦਿੱਤਾ ਜਾਏਗਾ। ਔਰ ਮੇਰੇ ਧਿਆਨ 'ਚ ਆਇਆ ਵੀ ਕਈ ਲੋਕ ਉਹਨੂੰ ਵੀ ਐਫ ਐਸ 'ਚ ਭੇਜਦੇ ਆ, ਸਮਾਂ ਲੱਗਦਾ ਔਰ ਹਜ਼ਾਰ ਹਜ਼ਾਰ ਡਾਲਰ ਉੱਥੋਂ ਦਾ ਉਹ ਜਿਹੜਾ ਉਹ ਉਹਨਾਂ ਤੋਂ ਲਿਆ ਵੀ ਜਾਂਦਾ। ਸੋ ਇਹ ਇਸ ਤਰ੍ਹਾਂ ਦੀ ਠੱਗੀ ਦਾ ਆਪਾਂ ਸ਼ਿਕਾਰ ਨਾ ਹੋਈਏ, ਕਿਉਂਕਿ ਧੱਕਾ ਬੜਾ ਹੋ ਰਿਹਾ ਉੱਥੇ ਅਮਰੀਕਾ ਦੇ ਵਿੱਚ। ਸੋ ਆਪਣੀ ਜਿਹੜੇ ਵਿਦੇਸ਼ ਮੰਤਰਾਲੇ ਨੂੰ ਇਹਦੇ ਬਾਰੇ ਮੈਂ ਲਿਖਿਆ ਤਾਂ ਵਿਦੇਸ਼ ਮੰਤਰਾਲਾ ਵੀ ਇਹਦੇ ਬਾਰੇ ਸਹੀ ਜਿਹੜੀ ਹੈ ਜਾਣਕਾਰੀ ਲੋਕਾਂ ਨੂੰ ਦੇ ਰਿਹਾ।
ਇਹਦੇ ਨਾਲ ਸਾਢੇ ਤਿੰਨ ਸੌ।